ਅੰਮ੍ਰਿਤਸਰ ਹਾਲ ਬਾਜ਼ਾਰ ਤੋਂ ਰੇਲਵੇ ਸਟੇਸ਼ਨ ਨੂੰ ਜਾਣ ਵਾਲੇ ਫਲਾਈਓਵਰ ਦੇ ਉੱਪਰ ਗਲਤ ਢੰਗ ਨਾਲ ਪ੍ਰਾਈਵੇਟ ਬੱਸਾਂ ਖੜੀਆਂ ਹਨ। ਇਹ ਬੱਸਾਂ ਦਿੱਲੀ, ਜੰਮੂ, ਕਟਰਾ ਲਈ ਰਵਾਨਾ ਹੋਣੀਆਂ ਹਨ, ਪਰ ਗਲਤ ਢੰਗ ਨਾਲ ਬੱਸਾਂ ਉੱਥੇ ਖੜੀਆਂ ਨੇ, ਕਿਉਂਕਿ ਪਿੱਛੋਂ ਪੁਲ ਤੋਂ ਤੇਜ਼ ਰਫ਼ਤਾਰ ਨਾਲ ਟ੍ਰੈਫਿਕ ਆਉਂਦਾ ਹੈ ਅਤੇ ਕੋਈ ਵੱਡਾ ਹਾਦਸਾ ਹੋਣ ਦਾ ਖਤਰਾ ਵੀ ਬਣਿਆ ਹੋਇਆ ਹੈ। ਸੋ ਅੰਮ੍ਰਿਤਸਰ ਟਰੈਫਿਕ ਪੁਲਿਸ ਨੂੰ ਇਸ ਵੱਲ ਧਿਆਨ ਦੇਣਾ ਚਾਹੀਦਾ ਹੈ। ਜਿਨ੍ਹਾਂ ਦੀਆਂ ਵੀ ਬੱਸਾਂ ਹਨ, ਉਹਨਾਂ ਨੂੰ ਜਾਗਰੂਕ ਕਰਨਾ ਚਾਹੀਦਾ ਹੈ ਕਿ ਉਹ ਬੱਸਾਂ ਇੱਥੇ ਖੜੀਆਂ ਨਾ ਕਰਨ। ਦੂਜੇ ਪਾਸੇ ਬੱਸ ਆਪਰੇਟਰ ਵੀ ਆਪਣੀ ਜ਼ਿੰਮੇਵਾਰੀ ਨੂੰ ਸਮਝਣ ਅਤੇ ਸਹੀ ਜਗ੍ਹਾ ਤੇ ਆਪਣੀ ਬੱਸ ਪਾਰਕ ਕਰਨ ਅਤੇ ਸਵਾਰੀਆਂ ਨੂੰ ਬੱਸਾਂ ਵਿੱਚ ਬਿਠਾਉਣ, ਤਾਂ ਜੋ ਪਿੱਛੋਂ ਦੁਰਘਟਨਾ ਹੋਣ ਤੋਂ ਬਚਾਅ ਹੋ ਸਕੇ। Amritsar Fastway khabarnama ਦੀ ਟੀਮ ਕਿਸੇ ਦੇ ਕਾਰੋਬਾਰ ਦੇ ਖਿਲਾਫ ਨਹੀਂ ਹੈ। ਲੋਕ ਆਪਣਾ ਕਾਰੋਬਾਰ ਕਰਨ, ਪਰ ਸੜਕਾਂ ਤੇ ਬੱਸਾਂ ਖੜੀਆਂ ਕਰਕੇ ਨਾ ਕਰਨ। ਪਾਰਕਿੰਗ ਵਾਲੀ ਜਗ੍ਹਾ ਤੇ ਹੀ ਬੱਸਾਂ ਖੜੀਆਂ ਕਰਨ।
ਹਾਲ ਗੇਟ ਤੋਂ ਜਿਹੜਾ ਫਲਾਈਓਵਰ ਸ਼ੁਰੂ ਹੁੰਦਾ ਤੇ ਰੇਲਵੇ ਸਟੇਸ਼ਨ ਵਾਲੀ ਸਾਈਡ ਨੂੰ ਆਉਂਦਾ, ਅਸੀਂ ਉੱਥੇ ਖੜ੍ਹੇ ਹਾਂ ਤਾਂ ਤਸਵੀਰਾਂ ਜ਼ਰੂਰ ਉੱਥੋਂ ਦੀਆਂ ਤੁਹਾਨੂੰ ਸਾਂਝੀਆਂ ਕਰਨੇ। ਦੇਖ ਸਕਦੇ ਕਿ ਪੁਲ ਦੇ ਉੱਪਰ ਕਿਵੇਂ ਇੱਥੇ ਪ੍ਰਾਈਵੇਟ ਬੱਸਾਂ ਖੜੀਆਂ ਹਨ। ਅਸੀਂ ਇਹ ਕਹਿ ਸਕਦੇ ਵੀ ਗਲਤ ਢੰਗ ਨਾਲ ਇੱਥੇ ਜਿਹੜੀਆਂ ਬੱਸਾਂ ਖੜੀਆਂ ਹੋਈਆਂ ਹਨ, ਕਿਉਂਕਿ ਇੱਥੋਂ ਜਿਹੜੇ ਲੰਘਣ ਵਾਲੇ ਲੋਕ ਉਹ ਵੀ ਪਰੇਸ਼ਾਨ ਹੋ ਰਹੇ। ਅਸੀਂ ਠੀਕ ਹੈ, ਜਿਹੜੀਆਂ ਬੱਸਾਂ ਵਾਲੇ ਆਪਣਾ ਕਾਰੋਬਾਰ ਕਰਦੇ ਹੋਣਗੇ, ਕਿਤੇ ਜਾਂ ਦਿੱਲੀ ਜਾਣੀ ਹੈ ਜਾਂ ਕਟਰਾ ਜੰਮੂ ਵੀ ਜਾਣੇ ਆ, ਪਰ ਇਹਨਾਂ ਨੂੰ ਆਪਣੀ ਕੋਈ ਨਿਰਧਾਰਤ ਜਗ੍ਹਾ ਬਣਾਉਣੀ ਚਾਹੀਦੀ ਜਿੱਥੇ ਇਹ ਖੜੀਆਂ ਕਰਨ, ਨਾ ਕਿ ਪੁਲ ਦੇ ਉੱਪਰ ਹੀ। ਤੁਸੀਂ ਦੇਖ ਸਕਦੇ ਹੋ ਕਿ ਪੁਲ ਜਿੱਥੋਂ ਹਾਲਗੇਟ ਵੱਲੋਂ ਪੁਲ ਸ਼ੁਰੂ ਹੁੰਦਾ ਅਤੇ ਰੇਲਵੇ ਸਟੇਸ਼ਨ ਦੇ ਨੇੜੇ ਆ ਕੇ ਇਹ ਪੁਲ ਖਤਮ ਹੁੰਦਾ ਤੇ ਰੇਲਵੇ ਸਟੇਸ਼ਨ ਤੋਂ ਥੋੜ੍ਹੀ ਹੀ ਮੇਨ ਗੇਟ ਤੋਂ ਥੋੜ੍ਹੇ ਪੁਲ ਦੇ ਉੱਪਰ ਹੀ ਇਹ ਬੱਸਾਂ ਖੜੀਆਂ ਹਨ। ਫਿਰ ਬੱਸ ਇੱਕ ਨਹੀਂ ਖੜੀ ਹੈ, ਲਗਭਗ 3 ਤੋਂ 4 ਬੱਸਾਂ ਲਗਾਤਾਰ ਖੜੀਆਂ ਹਨ, ਜਿਸ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਥੋਂ ਜਿਹੜੀ ਲੰਘਣ ਵਾਲਾ ਟਰੈਫਿਕ ਹੈ ਉਹ ਪ੍ਰਭਾਵਿਤ ਹੋ ਰਿਹਾ ਤੇ ਕੋਈ ਵੱਡਾ ਹਾਦਸਾ ਵੀ ਹੋ ਸਕਦਾ। ਔਰ ਜਿੱਥੇ ਦੂਜੇ ਪਾਸੇ ਇੱਕ ਪਾਸੇ ਜਿਹੜੀ ਅੰਮ੍ਰਿਤਸਰ ਦੀ ਟਰੈਫਿਕ ਪੁਲਿਸ ਆ ਉਹ ਵੱਡੇ ਵੱਡੇ ਦਾਅਵੇ ਕਰ ਰਹੀ ਹੈ ਕਿ ਅੰਮ੍ਰਿਤਸਰ ਦੀ ਜਿਹੜੀ ਟਰੈਫਿਕ ਆ ਉਸ ਨੂੰ ਅਸੀਂ ਸੁਚਾਰੂ ਢੰਗ ਨਾਲ ਚਲਾ ਰਹੇ, ਪਰ ਤਸਵੀਰਾਂ ਕੁਝ ਹੋਰ ਹੀ ਬਿਆਨ ਕਰ ਰਹੀਆਂ। ਤੁਸੀਂ ਦੇਖ ਸਕਦੇ ਹੋ ਇੱਕ ਨਹੀਂ, ਦੋ ਨਹੀਂ, ਘੱਟ ਤੋਂ ਘੱਟ 4 ਤੋਂ 5 ਬੱਸਾਂ ਇੱਥੇ ਜਿਹੜੀਆਂ ਖੜੀਆਂ ਹਨ। ਤਾਂ ਅੰਮ੍ਰਿਤਸਰ ਟਰੈਫਿਕ ਪੁਲਿਸ ਇਹਨਾਂ ਦੇ ਉੱਪਰ ਕਾਰਵਾਈ ਕਿਉਂ ਨਹੀਂ ਕਰਦੀ? ਕਿਉਂ ਲੱਗਦਾ ਕਿ ਫਿਰ ਇਹਨਾਂ ਨਾਲ ਕੋਈ ਸੈਟਿੰਗ ਹੈ ਪੁਲਿਸ ਦੀ ਮੁਲਾਜ਼ਮਾਂ ਦੀ? ਕਿਉਂਕਿ ਹਜੇ ਸਿਰਫ ਟਾਈਮ ਸ਼ਾਮ ਦੇ ਲਗਭਗ 6:30 ਤੋਂ 6:45 ਦਾ ਟਾਈਮ ਹੈ ਤੇ ਇਸ ਵੇਲੇ ਬੱਸਾਂ ਤੇ ਖੜੀਆਂ ਹੋ ਚੁੱਕੀਆਂ, ਜਦ ਕਿ ਇਹਨਾਂ ਬੱਸਾਂ ਦਾ ਚੱਲਣ ਦਾ ਟਾਈਮ ਰਾਤ ਦੇ 10 ਤੋਂ 10:30, 11 ਵਜੇ ਬੱਸਾਂ ਚੱਲਣੀਆਂ, ਪਰ ਉਸ ਤੋਂ ਪਹਿਲਾਂ ਹੀ ਇੱਥੇ ਬੱਸਾਂ ਖੜੀਆਂ ਹੋ ਜਾਂਦੀਆਂ ਨੇ। ਸੋ ਅੰਮ੍ਰਿਤਸਰ ਟਰੈਫਿਕ ਪੁਲਿਸ ਮੈਡਮ ਅਮਰਜੀਤ ਕੌਰ ADCP ਨੂੰ ਅਸੀਂ ਬੇਨਤੀ ਕਰਾਂਗੇ, ਅਪੀਲ ਵੀ ਕਰਾਂਗੇ ਕਿ ਤੁਸੀਂ ਇੱਥੇ ਆ ਕੇ ਚੈਕਿੰਗ ਕਰੋ ਕਿ ਬੱਸਾਂ ਕਿਵੇਂ ਇੱਥੇ ਖੜੀਆਂ ਹੋ ਸਕਦੀਆਂ, ਕਿਉਂਕਿ ਇਹ ਜਿਹੜਾ ਫਲਾਈਓਵਰ ਹੈ ਪਿੱਛੋਂ ਤੇਜ਼ ਗੱਡੀਆਂ ਆਉਂਦੀਆਂ ਨੇ ਅਤੇ ਰੇਲਵੇ ਸਟੇਸ਼ਨ ਵਾਲੀ ਸਾਈਡ ਨੂੰ ਗੱਡੀਆਂ ਜਾਂਦੀਆਂ ਹਨ। ਪਰ ਦੂਜੇ ਪਾਸੇ ਤੁਸੀਂ, ਮੈਂ ਆਪਣੇ ਸਹਿਯੋਗੀ ਨੂੰ ਫੇਰ ਕਹਾਂਗੇ ਤੁਹਾਨੂੰ ਦਿਖਾ ਦੇਵੇ ਇੱਕ ਵਾਰੀ ਬੱਸਾਂ। ਤੁਸੀਂ ਦੇਖ ਸਕਦੇ ਹੋ ਘੱਟ ਤੋਂ ਘੱਟ 3 ਤੋਂ 4 ਬੱਸਾਂ ਪ੍ਰਾਈਵੇਟ ਕੰਪਨੀ ਦੀਆਂ ਬੱਸਾਂ ਜਿਹੜੀਆਂ ਕਿ ਦਿੱਲੀ, ਕਟਰਾ, ਜੰਮੂ ਨੂੰ ਜਾਂਦੀਆਂ ਹਨ, ਉਹ ਬੱਸਾਂ ਪੁਲ ਦੇ ਉੱਪਰ ਖੜੀਆਂ ਕੀਤੀਆਂ ਗਈਆਂ ਹਨ। ਪੁਲਿਸ ਪ੍ਰਸ਼ਾਸਨ ਦਾ ਇਸ ਵੱਲ ਧਿਆਨ ਕਿਉਂ ਨਹੀਂ ਹੈ? ਦੂਜੇ ਪਾਸੇ ਇੱਕ ਗੱਲ ਕਰੀਏ, ਅੰਮ੍ਰਿਤਸਰ ਮੈਡਮ ADCP traffic ਵੱਲੋਂ ਵੱਡੇ ਵੱਡੇ ਉਪਰਾਲੇ ਕੀਤੇ ਜਾਂਦੇ ਆ ਅਤੇ ਗੱਲਾਂ ਕੀਤੀਆਂ ਜਾਂਦੀਆਂ ਕਿ ਅੰਮ੍ਰਿਤਸਰ ਵਿੱਚ ਨਜਾਇਜ਼ ਪਾਰਕਿੰਗ ਨਹੀਂ ਹੋਣ ਦਿੱਤੀ ਗਈ। ਅਸੀਂ ਇਹ ਵੀ ਕਹਿਣਾ ਚਾਹੁੰਦੇ ਹਾਂ, ਕੋਈ ਬੱਸਾਂ ਵਾਲੇ ਦੇ ਖਿਲਾਫ ਨਹੀਂ, ਇਹਨਾਂ ਦੇ ਕਾਰੋਬਾਰ ਦੇ ਖਿਲਾਫ ਨਹੀਂ ਹੈ, ਇਹ ਆਪਣਾ ਕਾਰੋਬਾਰ ਕਰਨ, ਪਰ ਇਹਨਾਂ ਨੂੰ ਵੀ ਆਪਣੀ ਕੋਈ ਜਿੱਥੇ ਜਗ੍ਹਾ ਹੈ ਉੱਥੇ ਪਾਰਕਿੰਗ ਕਰਨ, ਨਾ ਕਿ ਜਿੱਥੇ ਪੁਲ ਦੇ ਉੱਪਰ ਹੀ ਪਾਰਕਿੰਗ ਕਰਕੇ ਆਪਣਾ ਕਾਰੋਬਾਰ ਕਰਨ, ਕਿਉਂਕਿ ਇੱਥੇ ਵੱਡੀ ਗਿਣਤੀ ਵਿੱਚ ਨੇ ਇੱਥੇ ਦੁਕਾਨਾਂ ਵੀ ਹਨ ਇਹਨਾਂ ਦੀ, ਜਿੱਥੇ ਟਿਕਟਾਂ ਬੁੱਕ ਹੁੰਦੀਆਂ ਰੇਲਵੇ ਸਟੇਸ਼ਨ ਦੇ ਬਾਹਰ, ਹੋ ਸਕਦਾ ਇਹਨਾਂ ਦੀ ਹੀ ਬੱਸਾਂ ਹੋਣ, ਪਰ ਇਹਨਾਂ ਨੂੰ ਕੋਈ ਨਿਰਧਾਰਤ ਜਗ੍ਹਾ ਹੋਣੀ ਚਾਹੀਦੀ ਹੈ ਜਿੱਥੋਂ ਆਪਣੀ ਸਵਾਰੀ ਨੂੰ ਚੜ੍ਹਾਉਣ ਜਾਂ ਉਤਾਰਨ, ਨਾ ਕਿ ਪੁਲ ਦੇ ਉੱਪਰ ਹੀ ਬੱਸਾਂ ਖੜੀਆਂ ਕਰਕੇ ਆਪਣਾ ਕਾਰੋਬਾਰ ਕਰਨ, ਜਿਸ ਨਾਲ ਕਿ ਇੱਥੋਂ ਜਿਹੜਾ ਲੰਘਣ ਵਾਲਾ ਟਰੈਫਿਕ ਉਹ ਪ੍ਰਭਾਵਿਤ ਹੋਵੇ। ਸੋ ਅੰਮ੍ਰਿਤਸਰ ਟਰੈਫਿਕ ਪੁਲਿਸ ਨੂੰ ਵੀ ਆਪਣੀ ਜ਼ਿੰਮੇਵਾਰੀ ਸਮਝਣੀ ਚਾਹੀਦੀ ਹੈ ਅਤੇ ਜਿਹੜੇ ਇੱਥੇ ਬੱਸਾਂ ਗਲਤ ਢੰਗ ਨਾਲ ਪਾਰਕਿੰਗ ਕੀਤੀ ਜਾ ਰਹੀ ਹੈ, ਉਹਨਾਂ ਉੱਪਰ ਕੜੀ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ। Amritsar Fastway ਖਬਰਾਂ ਲਈ ਸਹਿਯੋਗੀ ਵਿਜੇ ਕੁਮਾਰ ਨਾਲ ਰਕੇਸ਼ ਕੁਮਾਰ।